ਮਤੇ ਕਬੂਲ ਕਰੇ ਇੱਕ ਵਾਰ ਫਿਰ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ ਤੁਸੀਂ ਜੁੜ ਜੁੜ ਕੇ ਟੂਰ ਤੋਂ ਆਉਣ ਦੇ। ਤੇ ਆਓ ਇੱਕ ਵੀਡੀਓ ਦਿਖਾਉਨੇ ਆ ਕਿ ਮੋਬਾਈਲ ਸਾਡੇ ਉੱਪਰ ਕਿਸ ਕਦਰ ਭਾਰੂ ਪੈ ਗਿਆ। ਕਿ ਇਹ ਚੀਜ਼ ਸਾਡੇ ਕੋਲ ਵੀ ਆ ਤੇ ਲੱਭ ਸੀ ਤੇ ਹੋਵੇ। ਹੁਣ ਤੁਸੀਂ ਕਹੋਗੇ ਗੱਲ ਕੀ ਹੋ ਗਈ। ਹੁਣ ਤੁਹਾਨੂੰ ਵੀਡੀਓ ਦਿਖਾਉਨੇ ਆ। ਵੀਡੀਓ ਦੇਖ ਕੇ ਉਸ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਦੇਖੋ। ਉਹਰੇ ਬੰਦੇ ਨੇ ਮੋਢੇ ਤੇ ਬੱਚਾ ਬਿਖਾਇਆ ਹੋਇਆ। ਮਾਰੇ ਭੁੱਲ ਗਿਆ ਸਾਈਕਲ ਖਾਲੀ ਚਲਾ ਰਿਆ ਸੀ ਇਹਨੂੰ ਇਦਾਂ ਲੱਗਿਆ ਕਿ ਬੱਚਾ ਕਿਤੇ ਗਵਾਚ ਗਿਆ ਹੁਣ ਉਹ ਬੱਚੇ ਨੂੰ ਲੱਭ ਰਿਆ ਫੋਨ ਕਰੂਗਾ ਪਰ ਜਦੋਂ ਆਪੇ ਮੋਢੇ ਦੇ ਹੱਥ ਮਾਰੂਗਾ ਪਤਾ ਲੱਗੂਗਾ ਕਿ ਬੱਚਾ ਤਾਂ ਮੇਰੇ ਮੋਢੇ ਤੇ ਬੈਠਾ ਤੇ ਹੁਣ ਉਹਨੂੰ ਚੁੰਮੂਗਾ ਕਿ ਕਾਸੇ ਬੱਚਾ ਮੇਰੀ ਗੋਦੀ ਹੁਣ ਦੇਖੋ ਕੱਲੀ ਝੂਲੇ ਨੂੰ ਚੁਲਾਈ ਜਾਂਦੀ ਆ ਬੱਚਾ ਗੋਦੀ 'ਚ ਫੜਿਆ ਮੋਬਾਈਲ ਤੇ ਇੰਨਾ ਬਿਆਸਤਾ ਕਿ ਉਹਨੂੰ ਇਹ ਨਹੀਂ ਪਤਾ ਲੱਗਦਾ ਭਈ ਬੱਚਾ ਮੇਰੀ ਗੋਦੀ 'ਚ ਆ ਉਹ ਲੱਭ ਰਹੀ ਆ ਬੱਚੇ ਨੂੰ ਹੁਣ ਦੇਖੋ ਅੱਗੇ ਦੇਖੋ ਇਸ ਕਦਰ ਮੋਬਾਇਲ ਆ ਦੇਖਿਆ ਉਹਨੇ ਕੂੜਾ ਸਾਫ ਕਰਨੇ ਆਣਾ ਕੋਈ ਕੱਚ ਥੱਲੇ ਦੇ ਦੇਣਾ ਫੇਰ ਇਹ ਇੰਨਾ ਕਿ ਖੋਜੂਗਾ ਕਿ ਇਹ ਨੂੰ ਕੂੜੇ ਵਾਲਾ ਲੱਭਣਾ ਨਿਕਤੇ ਆਲੇ ਦਾ ਦੇਖੂ ਕਿ ਕੂੜੇ ਵਾਲਾ ਗਿਆ ਕਿੱਥੇ ਉਹਨੇ ਤਾਂ ਸੋਚ ਰਿਹਾ ਵੀ ਮੈਂ ਕਿੱਥੇ ਰੱਖਤਾ ਉਹਦੀ ਕੱਚ ਜੀ ਆ ਉਹਨੂੰ ਪਤਾ ਨਹੀਂ ਲੱਗਦਾ ਪਰ ਜਦੋਂ ਦੇਖੂਗਾ ਨਾ ਇਹ ਉਹ ਇਕਦਮ ਇਹ ਡਰੂਗਾ ਹੁਣ ਅੰਦਰ ਵੀ ਜਾ ਆਇਆ ਦੇਖੋ ਅੰਦਰੋਂ ਹੋਰ ਚੱਕ ਲਿਆ ਜਦੋਂ ਡਿਗਿਆ ਉਹਨੂੰ ਬੇਪਤਾ ਲੱਗੇ ਉਹਨੇ ਤਾਂ ਮੇਰੇ ਕੋਲ ਉਹਨਾ ਮੱਕੜੀ ਆ ਇੱਕ ਇਹ ਕੁੜੀ ਦੀ ਢੂਹੀ ਤੇ ਆ ਗਈ ਪਿੱਠ ਪਿੱਛੇ ਪਰ ਇਹਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਉਹ ਕਿੱਥੇ ਨਹੀਂ ਭਾਂਡਿਆਂ ਤੇ ਲੱਭਦੀ ਆ ਵੀ ਕਿਤੇ ਭਾਂਡਿਆਂ ਚ ਤਾਂ ਨਹੀਂ ਆ ਗਈ ਉਹਨਾ ਦੇਖਿਓ ਬੰਬ ਹੱਥ ਵਿੱਚ ਆ ਪਰ ਜੋ ਕੌਲੇ ਵਿੱਚ ਸਿੱਟਿਆ ਉਹ ਕੁਝ ਹੋਰ ਸੀ ਪਰ ਬੰਬ ਹੱਥ ਵਿੱਚ ਸੀ ਇਹ ਕਾਸ਼ ਉਹ ਆ ਦੇਖੋ ਕਿੰਨੀ ਸਮਝਦਾਰੀ ਆ ਬੇਬੇ ਦੀ ਲਓ ਪੈਕ ਸਿਰ ਦੇ ਉੱਪਰ ਦੀ ਚੱਕਿਆ ਪੈਕ ਦੇ ਉੱਪਰ ਦੀ ਮਿਲੇ ਕਿੰਨੀ ਸਮਝਦਾਰ ਬੇਬੇ ਆ ਦੇ ਉਹ ਦੇਖਦੇ ਫਾਇਰ ਬਰਗੇਟ ਵਾਲੇ ਵੀ ਹੱਸ ਰਹੇ ਨੇ ਕਿ ਵੀ ਉੱਪਰ ਦੀ ਲੰਘਿਆ ਜਾ ਸਕਦਾ ਸੀ ਪਰ ਬੇਬੇ ਨੇ ਉਹ ਚੱਕ ਕੇ ਕਿਉਂ ਲੰਗੀ ਇਹ ਵੀ ਇੱਕ ਬਹੁਤ ਸਮਝ ਦੇਖੋ ਫੂਨਾ ਦੇ ਇਨਸਾਨ ਦੀ ਤਬਾਕ ਤੇ ਕਿੱਥੇ ਤੱਕ ਅ ਅਸਰ ਕਰਤਾ ਜਾਂ ਕਿੱਥੇ ਤੱਕ ਇਨਸਾਨਾਂ ਨੂੰ ਇੱਕ ਕੈਦ ਵਿੱਚ ਬੰਦਸ਼ ਬੰਦਤਾ ਥੋੜੇ ਤੁਸੀਂ ਦੇਖੋ ਕਿ ਤੁਸੀਂ ਫੂਨ ਦੇ ਵਿੱਚ ਕਿੰਨੇ ਬੰਦੇ ਹੋਣ 7 ਸੇ